ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਪਲਾਸਟਿਕ ਮੁਕਤ ਕਰਨ ਲਈ ਜਿੱਥੇ ਦੁਕਾਨਦਾਰਾਂ ਨੂੰ ਪਲਾਸਟਿਕ ਦੇ ਲਿਫਾਫਿਆਂ ਦੀ ਵਰਤੋਂ ਨਾ ਕਰਨ ਲਈ ਤੀਹ ਜੂਨ ਆਖਰੀ ਡੈਡਲਾਈਨ ਦਿੱਤੀ ਗਈ ਸੀ, ਉੱਥੇ ਹੀ ਫਗਵਾੜਾ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਇਹਨਾਂ ਆਦੇਸ਼ਾਂ ਦਾ ਦੁਕਾਨਦਾਰਾਂ ਤੇ ਇੱਕ ਚੰਗਾ ਤੇ ਵਧੀਆ ਅਸਰ ਦੇਖਣ ਨੂੰ ਮਿਲ ਰਿਹਾ ਹੈ ਕਿ ਹੁਣ ਦੁਕਾਨਦਾਰ ਇਹਨਾਂ ਪਲਾਸਟਿਕ ਦੇ ਲਿਫਾਫਿਆਂ ਦੀ ਵਰਤੋਂ ਨਹੀਂ ਕਰ ਰਹੇ। ਇਸ ਗੱਲ ਦਾ ਖੁਲਾਸਾ ਉਸ ਸਮੇਂ ਹੋਇਆ ਜਦੋਂ ਨਗਰ ਨਿਗਮ ਦੀ ਟੀਮ ਵੱਲੋਂ ਸੈਂਟਰੀ ਇੰਸਪੈਕਟਰ ਸੇਵਕ ਰਾਮ ਵੱਲੋਂ ਟੀਮ ਨਾਲ ਸ਼ਹਿਰ ਦੀਆਂ ਵੱਖ-ਵੱਖ ਦੁਕਾਨਾਂ ਦਾ ਦੌਰਾ ਕਰਕੇ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਤੇ ਇਸ ਚੈਕਿੰਗ ਦੌਰਾਨ ਟੀਮ ਨੂੰ ਕਿਤੇ ਵੀ ਪਲਾਸਟਿਕ ਦੇ ਲਿਫਾਫੇ ਨਹੀਂ ਮਿਲੇ। ਇਸ ਮੌਕੇ ਗੱਲਬਾਤ ਕਰਦਿਆਂ ਸੈਂਟਰੀ ਇੰਸਪੈਕਟਰ ਸੇਵਕ ਰਾਮ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਆਦੇਸ਼ ਤੇ ਨਗਰ ਨਿਗਮ ਦੇ ਕਮਿਸ਼ਨਰ ਮੈਡਮ ਡਾਕਟਰ ਅਕਸ਼ਿਤਾ ਗੁਪਤਾ ਵੱਲੋਂ ਸ਼ਹਿਰ ਵਾਸੀਆਂ ਨੂੰ ਪਲਾਸਟਿਕ ਦੇ ਲਿਫਾਫੇ ਨਾ ਵਰਤਣ ਦੀ ਅਪੀਲ ਕੀਤੀ ਗਈ ਸੀ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਇਹ ਚੈਕਿੰਗ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਫਿਲਹਾਲ ਉਹਨਾਂ ਵੱਲੋਂ ਕੀਤੀ ਗਈ ਚੈਕਿੰਗ ਦੌਰਾਨ ਕਿਸੇ ਵੀ ਦੁਕਾਨਦਾਰ ਕੋਲੋਂ ਪਲਾਸਟਿਕ ਦੇ ਲਿਫਾਫੇ ਨਹੀਂ ਮਿਲੇ। ਉਹਨਾਂ ਕਿਹਾ ਕਿ ਅਗਰ ਕੋਈ ਵੀ ਦੁਕਾਨਦਾਰ ਪਲਾਸਟਿਕ ਦੇ ਲਿਫਾਫਿਆਂ ਦੀ ਵਰਤੋਂ ਕਰਦਾ ਫੜਿਆ ਗਿਆ ਤਾਂ ਉਸ ਕੋਲੋਂ ਜੁਰਮਾਨਾ ਵਸੂਲਿਆ ਜਾਵੇਗਾ।
ਮੈਂ ਸੇਵਕ ਰਾਮ, ਸੈਨੀਟਰੀ ਇੰਸਪੈਕਟਰ, ਨਗਰ ਨਿਗਮ ਫਗਵਾੜਾ। ਅੱਜ ਜਿਵੇਂ ਕਿ ਆਪ ਜੀ ਨੂੰ ਪਤਾ ਹੈਗਾ ਵਾ ਕਿ ਮਾਣਯੋਗ ਕਮਿਸ਼ਨਰ ਸਾਹਿਬ ਜੀ ਵੱਲੋਂ ਪਿਛਲੇ ਦਿਨੀ ਜਿਹੜਾ ਹੈਗਾ ਵਾ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀਗੇ ਤੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰੀ ਗਈ ਸੀਗੀ ਕਿ ਤੀਹ ਜੂਨ ਤੱਕ ਜਿਹੜੇ ਪਲਾਸਟਿਕ ਦੇ ਲਿਫਾਫੇ ਆ ਜਾਂ ਉਹ ਜਿਹੜਾ ਹੈਗਾ ਵਾ ਆਪਣੇ ਡਿਸਪੋਜ਼ ਆਫ ਕਰ ਲੈਣ। ਇੱਕ ਤਰੀਕ ਤੋਂ ਜਿਹੜਾ ਹੈਗਾ ਵਾ ਅੱਜ ਅਸੀਂ ਚੈਕਿੰਗ ਜਿਹੜੀ ਆ ਉਹ ਸ਼ੁਰੂ ਕੀਤੀ ਹੈਗੀ ਆ। ਅਸੀਂ ਇਹੀ ਜਿਹੜਾ ਹੈਗਾ ਅੱਜ ਕਮਿਸ਼ਨਰ ਸਾਹਿਬ ਦੇ ਆਰਡਰਾਂ ਦੀ, ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਸਾਡੀ ਨਗਰ ਨਿਗਮ ਦੀ ਟੀਮ ਜਿਹੜੀ ਹੈਗੀ ਆ ਸ਼ਹਿਰ ਦੇ ਵਿੱਚ ਵਿਜ਼ਿਟ ਕਰ ਰਹੀ ਆ ਤੇ ਜਿਹੜਾ ਪਲਾਸਟਿਕ ਆ ਉਹਨੂੰ ਪੂਰਨ ਤੌਰ ਤੇ ਜਿਹੜਾ ਹੈਗਾ ਵਾ ਬੰਦ ਕਰਵਾਇਆ ਜਾ ਰਿਹਾ ਵਾ। ਦੇਖੋ ਜੀ, ਅਹ ਅਸੀਂ ਜਿਹੜਾ ਹੈਗਾ ਵਾ ਵਿਜ਼ਿਟ ਕਰਿਆ ਹੈਗਾ ਵਾ, ਸ਼ਹਿਰ ਨਿਵਾਸੀ ਵੀ ਜਿਹੜਾ ਹੈਗਾ ਵਾ ਕਾਫੀ ਅਵੇਅਰ ਹੋਏ ਹੈਗੇ ਆ। ਜਿਵੇਂ ਕਿ ਹੁਣ ਤੁਸੀਂ ਦੇਖ ਰਹੇ ਹੋ ਕਿ ਆ ਜਿਹੜੇ ਲਿਫਾਫੇ ਆ ਇੱਕ ਬਿਲਕੁਲ ਕੱਪੜੇ ਦੇ ਹੈਗੇ ਆ ਤੇ ਅਸੀਂ ਇਹੀ ਅਪੀਲ ਕਰਨਾ ਚਾਹਾਂਗੇ ਦੁਕਾਨਦਾਰਾਂ ਨੂੰ ਤੇ ਸ਼ਹਿਰ ਨਿਵਾਸੀਆਂ ਨੂੰ ਕਿ ਜਿਹੜੇ ਸਰਕਾਰ ਤੋਂ ਵੈਲਿਡ ਲਿਫਾਫੇ ਹੈਗੇ ਆ ਉਹੀ ਇਸਤੇਮਾਲ ਕੀਤੇ ਜਾਣ। ਨਹੀਂ ਜੀ, ਅਸੀਂ ਜੋ ਚੈੱਕ ਕਰ ਰਹੇ ਹਾਂ, ਦੇਖੋ ਸਾਨੂੰ ਆ ਜਿਹੜਾ ਹੈਗਾ ਵਾ ਕੱਪੜੇ ਦੇ ਲਿਫਾਫੇ ਮਿਲ ਰਹੇ ਹੈਗੇ ਆ ਤੇ ਜੋ ਗਵਰਨਮੈਂਟ ਤੋਂ ਮਨਜ਼ੂਰ ਸ਼ੁਦਾ ਲਿਫਾਫੇ ਹੈਗੇ ਆ ਉਹ ਸਾਡੀ ਵਿਜ਼ਿਟ ਦੇ ਦੌਰਾਨ ਜਿਹੜਾ ਅਸੀਂ ਵਿਜ਼ਿਟ ਕੀਤਾ ਵਾ, ਰੇਲਵੇ ਰੋਡ ਵਿਜ਼ਿਟ ਕੀਤਾ, ਇੱਥੇ ਵਿਜ਼ਿਟ ਕੀਤਾ ਵਾ, ਸਾਨੂੰ ਲਿਫਾਫੇ ਜਿਹੜੇ ਆ ਸਰਕਾਰ ਤੋਂ ਮਨਜ਼ੂਰ ਸ਼ੁਦਾ ਉਹ ਮਿਲੇ ਹੈਗੇ ਆ ਜੀ।
ਦੇਖੋ ਜੀ, ਦੁਕਾਨਦਾਰ ਅਸੀਂ ਹਲੇ ਦੋ ਦੁਕਾਨਾਂ ਵਿਜ਼ਿਟ ਕਰੀਆਂ ਹੈਗੀਆਂ ਵਾ, ਦੋਵਾਂ ਤੇ ਹੀ ਜਿਹੜੇ ਸਾਨੂੰ ਲਿਫਾਫੇ ਜਿਹੜੇ ਆ ਸਰਕਾਰ ਤੋਂ ਮਨਜ਼ੂਰਸ਼ੁਦਾ ਇਹਨਾਂ ਨੇ ਰੱਖੇ ਹੋਏ ਆ। ਜੇਕਰ ਸਾਨੂੰ ਕੋਈ ਅ, ਗੈਰ ਜਿਹੜਾ ਮਨਜ਼ੂਰਸ਼ੁਦਾ ਲਿਫਾਫੇ ਮਿਲਦੇ ਆ ਤੇ ਉਹ ਅਸੀਂ ਜ਼ਬਤ ਕਰਕੇ ਉਹਨਾਂ ਨੂੰ ਜੁਰਮਾਨਾ ਕਰਾਂਗੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ।
ਉਧਰ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸਰਕਾਰ ਦੇ ਆਦੇਸ਼ਾਂ ਦੀ ਪਾਲਣਾ ਕਰਦਿਆਂ ਪਹਿਲਾਂ ਤੋਂ ਹੀ ਪਲਾਸਟਿਕ ਦੇ ਲਿਫਾਫਿਆਂ ਦੀ ਵਰਤੋਂ ਤੇ ਰੋਕ ਲਗਾ ਦਿੱਤੀ ਗਈ ਸੀ ਤੇ ਉਹਨਾਂ ਵੱਲੋਂ ਕੱਪੜਿਆਂ ਦੇ ਬਣੇ ਹੋਏ ਲਿਫਾਫੇ ਹੀ ਵਰਤੇ ਜਾ ਰਹੇ ਨੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜੋ ਸਰਕਾਰ ਦੀਆਂ ਹਦਾਇਤਾਂ ਸੀਗੀਆਂ, ਉਹਦੇ ਹਿਸਾਬ ਨਾਲ ਅਸੀਂ ਤੀਹ ਜੂਨ ਤੱਕ ਅਸੀਂ ਵੈਸੇ ਪਹਿਲਾਂ ਹੀ ਬੰਦ ਕਰ ਦਿੱਤੇ ਸੀਗੇ। ਤਾਂ ਉਹ ਤੋਂ ਬਾਅਦ ਅਸੀਂ ਕੋਈ ਵੀ ਪਲਾਸਟਿਕ ਦਾ ਲਿਫਾਫਾ ਦੁਕਾਨ ਤੇ ਯੂਜ਼ ਨਹੀਂ ਕਰ ਰਹੇ, ਨਾ ਕਿ ਡਿਸਪੋਜ਼ੇਬਲ ਯੂਜ਼ ਕਰ ਰਹੇ।